Leuchtet von oben. Schau, lass uns schauen.
ਉੱਪਰ ਨੂੰ ਆ ਗਏ।
Komm mit.
ਨਾ ਨਾ, ਆਪਾਂ ਇਹਨੇ ਕੈਚ ਕਰਨਾ ਹੈ।
Schau.
ਇਹ ਆਪਣੀ ਮਸਤੀ ਦੇ ਵਿੱਚ ਨਜ਼ਰ ਆਉਂਦੇ ਆ।
Weil die nach deinem Fuß fragen.
ਮੰਗਦੇ ਮੰਗਦੇ। ਇਹ ਆਪਣੀ ਭਾਸ਼ਾ ਦੇ ਵਿੱਚ ਕੁਛ ਐਪਰੀਸ਼ੀਏਟ ਜਿਹੜੀਆਂ ਕਰਦੇ ਆ। ਹਰੇਕ ਦੇਸ਼ ਦੀ ਆਪਣੀ ਇੱਕ ਸੱਭਿਅਤਾ ਹੈਗੀ ਆ। ਹਾਂ, ਫਾਈਨ। ਹਾਂ। ਬਈ ਬਾ ਕਮਾਲ ਗੱਲਬਾਤ ਹੈਗੀ ਆ। ਵਾਹ, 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 ਵਾਹ। ਬਹੁਤ ਜ਼ਬਰਦਸਤ ਪ੍ਰੈਕਟਿਸ ਆ। ਜਿਹੜੀ ਪੂਰੀ ਰੱਸੀ ਆ, ਇਹ ਪਿੱਛੋਂ ਇੱਥੋਂ ਚੱਲਦੀ ਇਹ ਗਈ ਆ ਤੇ ਰੋਪ ਵੇ ਮੈਂ ਇੱਕਦਮ ਕੋਲ ਜਾ ਕੇ, ਅੱਗੇ ਜਾ ਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਉਦੋਂ ਪੂਰਾ ਜਾਇਆ ਨਹੀਂ ਗਿਆ। ਬੈਲੈਂਸ ਦੁਬਾਰਾ ਫੇਰ ਦੇਖੋ, ਇੱਕ ਵਾਰ ਫੇਰ। ਹਾਂ, ਰੱਸੀ ਦੇ ਉੱਤੇ ਦੇਖੋ ਬਈ ਫੇਰ ਇੱਕ ਵਾਰ ਆ ਗਈ ਆ। ਅੱਛਾ ਜੀ, ਦੇਖੋ। ਉਹ ਬੈਲੈਂਸ ਜਿਹੜਾ ਬਣਾਉਣਾ ਹੈ ਉਹ ਬਹੁਤ ਔਖਾ, ਤੇ ਹੌਲੀ ਹੌਲੀ ਰੱਸੀ ਦੇ ਉੱਤੇ ਉਹਨੇ ਹੁਣ ਪੈਰ ਜਿਹੜਾ ਆ ਉਹ ਆਪਣਾ ਟਿਕਾ ਲਿਆ ਤੇ ਦੂਜਾ ਪੈਰ ਵੀ ਰੱਸੀ ਦੇ ਉੱਤੇ ਉਹਨੇ ਆ। ਬਹੁਤ ਵਧੀਆ ਬਈ, ਨਾਈਸ। ਤੇ ਆਹ ਦੇਖੋ, ਹੁਣ ਹੌਲੀ ਹੌਲੀ ਰੱਸੀ ਦੇ ਉੱਤੇ ਚੱਲਣਾ ਜਿਹੜਾ ਉਹ ਸਟਾਰਟ ਕਰ ਦਿੱਤਾ। ਕਨਸੈਂਟਰੇਸ਼ਨ ਜਿਹੜੀ ਆ ਉਹ ਬੜੀ ਵੱਡੀ ਗੱਲ ਹੁੰਦੀ ਆ। ਸਾਹਮਣੇ ਜਿਵੇਂ ਅਰਜਨ ਨੂੰ ਮੱਛੀ ਦੀ ਅੱਖ ਹੀ ਨਜ਼ਰ ਆਉਂਦੀ ਸੀ।
ਨਾ ਤਾਂ ਨਹੀਂ, ਜਾਣ ਕੇ ਕਰਦੀ ਹੈ ਵੀ ਮੈਂ ਬੈਲੈਂਸ ਬਣਾਉਣੇ ਕਰਕੇ ਵੀ ਨੀਚੇ।
ਦੇਖੋ ਵੀ
ਪ੍ਰੈਕਟਿਸ ਕਰਦੀ ਹੈ। ਇਹ ਜਾਣੇ ਤਾਂ ਟੱਪ ਸਕਦੀ ਸੀ।
ਆਏ ਹਾਏ, ਓ ਹੋ ਹੋ ਹੋ।
ਇਹ ਕਿੱਥੇ ਤਕਮੇ ਛੱਡਣੇ ਇੰਡੀਅਨ ਦੇ ਦੂਗਾ ਤਕਮੇ ਲੈਣੇ। ਇਹ ਵੀ ਲੈਣੇ। ਉਹਨੂੰ ਭੇਜ ਦੇ ਆਪਣੇ ਆਪ ਨੂੰ ਘਰ ਦੇਖ ਲੈ ਭਾਈ। ਉੱਥੇ ਬੈਠਾ ਵੀ ਨਾ ਹੋਵੇ, ਉਹ ਖਾੜਾ ਲਾਈ ਬੈਠਾ।
ਮੈਂ ਤਾਂ ਲੱਗਦਾ ਟੋਪ ਜੇ ਉਹ ਹੋਇਆ ਤਾਂ ਉਹਨੇ ਜੱਫੀਆਂ ਜੱਫੀਆਂ ਸਿੱਟੂ ਫਿਰ ਮੈਨੂੰ। ਐਦਾਂ ਦਾ ਵੀਰੇ ਉਹ ਵਾਲ ਉਹਦੇ, ਪਰ ਉਹ ਨਹੀਂ, ਇਹ ਨਹੀਂ।
ਉਹ ਬੈਠਾ ਪਿਆ ਮੈਂ।
ਪਿਆਨੋ ਮੈਂ ਉਹਦੇ ਸੁਣਨਾ ਆ, ਤੂੰ ਤਾਂ ਸੰਗਦਾ। ਬਹੁਤ ਹੀ ਜ਼ਿਆਦਾ ਵਧੀਆ।
ਇੱਕ ਜਵਾਕ ਜਿਹਨੂੰ ਟਰਾਈ ਕਰਾਂਗੇ।
ਜੰਮਦੀ ਆ ਕਹਿੰਦੇ ਸੂਲਾਂ ਦੇ ਮੂੰਹ ਤਿੱਖੇ ਆ। ਤੁਸੀਂ ਦੇਖ ਸਕਦੇ ਹੋ ਰੱਸੀ ਜਿਹੜੀ ਆ ਉਹ ਬੈਲਟ ਆ ਇੱਕ, ਉਹ ਬੈਲਟ ਬੰਨੀ ਹੋਈ ਤੇ ਉਹ ਬੱਚੇ ਨੂੰ ਪ੍ਰੈਕਟਿਸ ਉਹ ਕਰਾਉਂਦੇ।
ਇੰਜੋਏ ਆਪਣੀ ਲਾਈਫ ਦਾ ਵਿੱਚ ਥੋੜਾ ਜਿਹਾ।
Hello, how are you?
I'm fine, thanks. On the ticket.
Please. ਬਹੁਤ ਹੀ ਵਧੀਆ music.
Sorry?
Nice music. Are you from Regensburg?
Yeah.
Okay. ਬਿਲਕੁਲ ਐਕੂਰੇਟ ਟਾਈਮ 2 ਵਜੇ ਦਾ।
Da
enjoy ਸਾਰੇ ਕਰਦੇ ਹੋਏ ਹਰੇਕ ਬੰਦੇ ਦੇ ਹੱਥ ਵਿੱਚ ਬੀਅਰ ਜਿਹੜੀ ਆ ਉਹ ਤੁਹਾਨੂੰ ਇੱਥੇ ਨਜ਼ਰ ਆਊਗੀ।
ਭਰਿਆ ਮੇਲਾ ਪੂਰਾ।
ਬਹੁਤ ਜ਼ਿਆਦਾ ਖੂਬਸੂਰਤ, ਬਾਹਲਾ ਵਧੀਆ ਵੀ।
ਉਹ ਚਰਚ ਆ ਸਾਹਮਣੇ ਉਹ।
ਸਿਰਾ ਜੇ ਆਪਾਂ ਕਹਿ ਦਈਏ।
ਉਹ ਦੱਸ ਦੇਗਾ, ਉਹ 900, 1100 ਸਾਲ ਪੁਰਾਣਾ।
ਬਾਹਲਾ ਵਧੀਆ ਬਈ। ਦੇਖਦੇ ਹਾਂ ਅੱਗੇ ਜਾ ਕੇ ਮੇਲਾ ਜਿਹੜਾ ਆ ਉਹ ਕਿਸ ਗੱਲ ਦੇ ਨਾਲ ਉਹ ਸੰਬੰਧਿਤ ਹੋਊਗਾ। ਦੂਰ ਤੱਕ ਜਿੱਥੇ ਤੱਕ ਨਜ਼ਰ ਸਾਨੂੰ ਆਉਂਦਾ, ਕਿਲੋ 2 ਕਿਲੋਮੀਟਰ ਦੇ ਵਿੱਚ ਇਹ ਮੇਲਾ ਲੱਗਿਆ ਹੋਇਆ। ਪੁਰਾਣੀਆਂ ਜਿਹੜੀਆਂ ਵਸਤੂਆਂ ਆ ਉਹਨਾਂ ਦਾ ਇਹ ਮੇਲਾ। ਬਹੁਤ ਵਧੀਆ ਐਂਟੀਕ। ਘੱਟ ਤੋਂ ਘੱਟ 10-15 ਕਿਲੋਮੀਟਰ ਤੈਅ ਕਰਕੇ ਹੁਣ ਅਸੀਂ ਇੱਕ ਮੇਲੇ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਬਾਹਲਾ ਵਧੀਆ ਮੇਲਾ ਇਹ ਸਾਨੂੰ ਨਜ਼ਰ ਆਉਂਦਾ। ਕੱਪੜਾ ਲੱਤਾ, ਖਾਣ ਪੀਣ ਦੀਆਂ ਵਸਤੂਆਂ, ਤਰ੍ਹਾਂ ਤਰ੍ਹਾਂ ਦਾ ਸਮਾਨ ਜਿਹੜਾ ਆ ਉਹ ਇੱਥੇ ਆਪਾਂ ਨੂੰ ਦੇਖਣ ਨੂੰ ਮਿਲੂਗਾ। ਜਰਮਨ ਦਾ ਇਹ ਮੇਲਾ ਜੇ ਆਪਾਂ ਕਹਿ ਲਈਏ। ਪੇਂਟਿੰਗਸ ਬਹੁਤ ਖੂਬਸੂਰਤ, ਇੱਕ ਤੋਂ ਇੱਕ ਪੇਂਟਿੰਗ। ਗਜ਼ਬ ਦੀਆਂ ਪੁਰਾਣੀਆਂ ਆਈਟਮਾਂ।
Die kostet 15.
Antique ਜਿਹੜੀਆਂ ਉਹ ਚੀਜ਼ਾਂ ਹੈਗੀਆਂ। ਓਏ ਹੋਏ ਵੀ ਯਾਰ। ਬਹੁਤ ਵਧੀਆ ਮੇਲਾ ਬਈ। ਬਹੁਤ ਜ਼ਿਆਦਾ ਪੁਰਾਣੀਆਂ ਚੀਜ਼ਾਂ, ਜੇ 200-200, 300-300 ਸਾਲ ਪੁਰਾਣੀਆਂ ਚੀਜ਼ਾਂ ਇੱਥੇ ਇਹ ਨਜ਼ਰ ਆਉਂਦੀਆਂ।
ਹਾਂ, ਕੋਈ ਲੈਂਟਰਨ ਵਗੈਰਾ ਹੁੰਦੀ ਹੈ ਤਾਂ ਵੇਚ ਸਕਦੇ ਆ।
ਪੇਂਟਿੰਗ ਤੁਸੀਂ ਆਹ ਦੇਖੋ, ਕਿੰਨੀ ਵਧੀਆ ਪੇਂਟਿੰਗ ਆ। ਆਪਾਂ ਇੱਕ ਹੋਰ ਸ਼ਾਪ ਦੇਖਦੇ ਹਾਂ, ਬਹੁਤ ਐਂਟੀਕ ਚੀਜ਼ਾਂ, ਲਾਜਵਾਬ।
ਕੁਛ ਚੀਜ਼ਾਂ ਤਾਂ ਇੱਦਾਂ ਦੀਆਂ ਹੁੰਦੀਆਂ, ਤੁਸੀਂ ਦੇਖ ਸਕਦੇ ਆ ਵਿੱਚ ਨਜ਼ਰ ਮਾਰ ਕੇ, ਕਿ ਉਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਅਣਮੁੱਲੀਆਂ ਚੀਜ਼ਾਂ। ਆਹ ਦੇਖੋ, ਜਿਵੇਂ ਹੈ ਤਾਂ ਚਾਹੇ ਇਹ ਪੌਦਿਆਂ ਨੂੰ ਪਾਣੀ ਪਾਉਣ ਵਾਲਾ ਯੰਤਰ, ਪਰ ਬਹੁਤ ਵਧੀਆ, ਨਾਈਸ।
ਜਿਵੇਂ ਸ਼ਿਪ ਦੀ ਪੁਰਾਣੀ ਸੀ, ਓਲਡ ਸ਼ਿਪ।
ਲਾ ਸਕਦੇ। ਬਈ ਮਿੱਤਰੋ, ਆਹ ਆ ਦੇਖਣ ਵਾਲੀਆਂ ਚੀਜ਼ਾਂ ਪੁਰਾਣੀਆਂ। ਆਹ ਦੇਖੋ ਹਲ, ਕਿੰਨਾ ਵਧੀਆ ਹਲ ਇਹ ਹੈਗਾ ਆ। ਕਿਸੇ ਟਾਈਮ ਖੇਤੀ ਦੇ ਜਿਹੜੇ ਇਹ ਪੁਰਾਣੇ ਸੰਦ ਰਹੇ ਹੋਣੇ ਆ। ਆਹ ਕਿਸੇ ਗੱਡੇ ਦਾ ਪੜੂਆ, ਜਿਵੇਂ ਕਹਾਂ ਪੰਜਾਬੀ ਦੇ ਵਿੱਚ ਸ਼ਬਦ।
ਤੇ ਉੱਧਰ ਨੂੰ ਹਲ ਆ, ਉੱਧਰ ਨੂੰ ਫਲ।
ਆਹ ਦੇਖੋ, ਮੂਹਰੇ ਰੁੜ੍ਹਦਾ ਆ ਜਿਹੜਾ ਪੜੂਆ ਲਾ ਕੇ, ਤੇ ਪਿੱਛੇ ਹਲ ਵੀ ਲੱਗਿਆ ਹੋਇਆ। ਆਹ ਦੋ ਹੈਂਡਲ ਜਿਹੜੇ ਹੈਗੇ ਆ, ਉਹ ਫੜ ਕੇ ਬੰਦਾ ਜਿਹੜਾ ਉਹ ਚਲਾਉਂਦਾ। ਇਹ ਇੱਕ ਪੰਜਾਬੀ ਲਈ ਭਾਵੇਂ ਆਮ ਗੱਲ ਇਹ ਹੋ ਸਕਦੀ ਆ, ਪਰ Germany ਦੇ ਵਿੱਚ ਜਦੋਂ ਇਹ ਚੀਜ਼ਾਂ ਅਸੀਂ ਦੇਖਦੇ ਹਾਂ ਤਾਂ ਬਹੁਤ ਵੱਡੀ ਜਿਹੜੀ ਆ ਉਹ ਗੱਲ ਇਹ ਹੋ ਜਾਂਦੀ ਆ।
ਆਪਾਂ ਇਹੋ ਜਿਹੇ ਹਲ ਦੇਖੇ ਨਹੀਂ ਨਾ, ਅਸੀਂ ਹਲ ਜ਼ਰੂਰ ਦੇਖੇ, ਪਰ ਇਹੋ ਜਿਹੇ ਨਹੀਂ ਦੇਖੇ। ਇਹਨਾਂ ਦੇ ਜਿਹੜੇ ਮਾਡਲ, ਉਸ ਟਾਈਮ ਵੀ ਮਾਡਲ ਸੀ।
ਬਹੁਤ ਜ਼ਿਆਦਾ ਪੁਰਾਣੀਆਂ ਇਹ ਵਸਤੂਆਂ। ਆਹ ਦੇਖੋ ਟੱਬ, ਸਾਈਕਲ ਪਾਰਟਸ ਜੇ ਤੁਸੀਂ ਦੇਖੋ, ਗਜ਼ਬ ਦੇ ਸਾਈਕਲ ਪਾਰਟਸ ਪਏ ਆ ਇੱਥੇ। ਆਹ ਗਾਇਆਂ ਦਾ ਪਾਣੀ ਪੀਣ ਵਾਲਾ ਨਾ। ਇੱਕ ਮਿੰਟ, ਇੱਕ ਮਿੰਟ। ਲੈ, ਆਹ ਦੇਖ ਬਈ, ਮੋਚੀ ਦਾ ਸਮਾਨ ਹੈ ਪਿਆ, ਜੁੱਤੀਆਂ। ਕਿਸੇ ਟਾਈਮ ਇਹ ਵੀ ਕਿਸੇ ਨੇ ਯੂਜ਼ ਕੀਤਾ ਹੋਣਾ, ਪਰ ਅੱਜ ਇਹ ਉਡੀਕ ਕਰਦਾ ਕਿ ਕੋਈ ਮੇਰਾ ਮੁੱਲ ਪਾਵੇ। ਜੈਕ ਪਿਆ ਦੇਖੋ ਪੁਰਾਣਾ, ਬਹੁਤ ਐਂਟੀਕ ਚੀਜ਼ਾਂ, ਬਰਾਸ, ਪਿੱਤਲ ਦੀਆਂ ਗਜ਼ਬ ਆਈਟਮਾਂ ਜਿਹੜੀਆਂ ਪਈਆਂ।
ਫੋਨ ਪਏ, ਲੈਪਟਾਪ। ਮੰਨ ਕੇ ਵੀ ਜਰਮਨ ਆ ਇਹ। ਇਹ ਦਿੱਲੀ ਦਾ ਕਹਿੰਦੇ ਵੀ ਚੋਰ ਬਾਜ਼ਾਰ ਨਹੀਂ।
Vor allem, wenn ich den jetzt kaufe und die anderen wollen den Magazin.
ਵੀ ਉਹ ਤਵੇ ਰਿਕਾਰਡ। ਇੱਕ ਬਹੁਤ ਜ਼ਿਆਦਾ ਪੁਰਾਣੀ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਵਾਂ। ਕਿਸੇ ਟਾਈਮ ਇਹ ਤਵੇ ਜਿਹੜੇ ਆ ਉਹ ਵੱਜਦੇ ਹੁੰਦੇ ਸੀ, ਮਾਣਕ ਦੀਆਂ ਕਲੀਆਂ।
ਘੋੜਿਆਂ ਦੀ ਪੇਂਟਿੰਗ।
ਤੇ ਤੈਨੂੰ ਤਾਂ ਹੀ ਹੈ। ਇਹ ਬਹੁਤ ਵਧੀਆ ਅਸਤਰ ਸ਼ਸਤਰ।
ਕਿੰਨਾ ਪਿਆਰ ਆ ਫੌਜੀ ਦਾ। ਤਰੱਕੀਆਂ ਪਾਉਂਦੀ ਆ ਬੁੜੀ ਅਜੇ ਵੀ। ਕੁਲਵੰਤ ਦਾ ਹੁੰਦਾ ਤਾਂ।
ਉਹਨੇ ਬੋਲਣਾ। ਆਹ ਦੇਖੋ, ਆਪਾਂ ਦੇਖ ਸਕਦੇ ਹਾਂ ਕੋਈ ਨਕਸ਼ਾ ਜਿਹੜਾ ਹੈ ਉਹ ਹੈਗਾ। ਉਹ ਸ਼ੈਡੋ ਆ ਜਾਂਦੀ ਹੈ। ਵਾਸ਼ਿੰਗਟਨ। Washington, England, Columbia.
ਬੰਦਿਆਂ ਦੇ ਟੋਕਰੀਆਂ।
ਆਹ ਟੋਕਰੀਆਂ ਵੀ ਬਹੁਤ ਲਾਜਵਾਬ ਬਈ। ਕਿਸੇ ਟਾਈਮ ਜੇ ਮੈਂ ਗੱਲ ਕਰਾਂ, ਇਹ ਸਾਨੂੰ 1960-65 ਦੇ ਵਿੱਚ ਆਮ ਇਹ ਟੋਕਰੀਆਂ ਲੋਕਾਂ ਦੇ ਹੱਥਾਂ ਦੇ ਵਿੱਚ ਇਹ ਨਜ਼ਰ ਆਉਂਦੀਆਂ ਸੀ। ਬੜਾ ਗਜ਼ਬ ਦਾ ਮੇਲਾ ਹੈ ਪੁਰਾਣੀਆਂ ਆਈਟਮਾਂ ਦਾ। ਇੱਕ ਆਪਣੇ ਟੀਵੀ ਦੇ ਉੱਤੇ ਅਲਫ ਲੈਲਾ ਉਹ ਨਾਟਕ ਚੱਲਦਾ ਹੁੰਦਾ ਸੀ, ਉਹਦੇ ਵਿੱਚ ਇਹ ਸੁਰਾਹੀਆਂ ਇੱਦਾਂ ਦੀਆਂ ਨਜ਼ਰ ਆਉਂਦੀਆਂ ਸੀ। ਬਹੁਤ ਪੁਰਾਣੇ। ਆਹ ਦੇਖੋ ਟੈਲੀਫੋਨ, ਘੱਟੋ ਘੱਟ 100-150 ਸਾਲ ਪੁਰਾਣੇ ਇਹ ਟੈਲੀਫੋਨ। ਹਰ ਗੱਡੀ ਦੇ ਪਿੱਛੇ ਇੱਕ ਟਰਾਲੀ ਦੇਖੋ ਇਹਨਾਂ ਨੇ ਫਿੱਟ ਕਰੀ ਹੋਈ ਆ। ਬਹੁਤ ਜ਼ਿਆਦਾ ਐਂਟੀਕ ਇਹ ਚੀਜ਼ਾਂ। ਕਿੰਨੀ ਗਜ਼ਬ ਦੀ ਪੇਂਟਿੰਗ।
ਕਿਸੇ ਟਾਈਮ ਆ ਜਿਹੜੇ ਟੇਬਲ ਲੈਂਪ ਆ, ਇਹਨਾਂ ਦਾ ਵੀ ਜ਼ਮਾਨਾ ਹੁੰਦਾ ਸੀ ਤੇ ਟੇਬਲ ਲੈਂਪਾਂ ਦੇ ਨਾਲ ਪੜ੍ਹਦੇ ਰਹੇ। ਆਇਨਸਟਾਈਨ ਵਰਗਿਆਂ ਨੂੰ ਵੀ ਟੇਬਲ ਲੈਂਪ ਲਾ ਕੇ ਸਾਇੰਸ ਨੇ ਪੜ੍ਹਦੇ ਦੇਖਿਆ। ਕਿਸੇ ਵੀ ਚੀਜ਼ ਨੂੰ ਤੋਲਣ ਦੇ ਲਈ ਹਰ ਇੱਕ ਦੇਸ਼ ਦੇ ਵਿੱਚ ਇੱਕ ਵੱਟੇ, ਜਿਹੜੇ ਆਪਾਂ ਪੰਜਾਬੀ 'ਚ ਕਹਿ ਲਈਏ, ਆਹ ਦੇਖੋ 1 ਕਿਲੋ ਦਾ ਵੱਟਾ,
200 ਗ੍ਰਾਮ, 500 ਗ੍ਰਾਮ, ਕਿਲੋ, ਅੱਧਾ।
500 ਗ੍ਰਾਮ ਦਾ ਵੀ, 200 ਗ੍ਰਾਮ। ਕੋਲਿਆਂ ਵਾਲੀ ਆਹ ਦੇਖੋ ਪ੍ਰੈਸ। ਘੋੜੇ ਦੀ ਨਾਲ ਆਹ ਤੁਸੀਂ ਦੇਖ ਸਕਦੇ ਹੋ, ਲੱਕੜੀ ਦੇ ਵਿੱਚ ਪੌੜ।
ਖੁਰੀ ਹੈ।
ਆਹ ਇੱਕ ਤਰ੍ਹਾਂ ਦੇ ਟੋਚਨ ਨੂੰ ਦੇਖੋ ਕਿੱਦਾਂ ਦਾ ਆਕਾਰ ਦੇ ਕੇ ਇਹ ਬਣਾਤਾ। ਟੋਕਰੀ ਦੇਖੋ, ਜੇ ਆਮ ਕਿਤੇ ਪਈ ਹੋਵੇ ਇਹਦਾ ਕੋਈ ਮੁੱਲ ਨਹੀਂ, ਪਰ ਅੱਜ ਮੇਲੇ ਦੇ ਵਿੱਚ ਜੇ ਪਈ ਆ ਤਾਂ ਇਹਦਾ ਕੋਈ ਵੀ ਮੁੱਲ ਹੋ ਸਕਦਾ। ਕਿਸੇ ਟਾਈਮ ਆ ਤੁਸੀਂ ਦੇਖ ਸਕਦੇ ਹੋ ਪ੍ਰੋਜੈਕਟਰ, ਜਿਹੜੀ ਰੀਲ ਜਿਹੜੀ ਆ ਉਹਦੇ ਉੱਤੇ ਚੜ੍ਹਦੀ ਸੀ, ਉਹ ਹੈਗੀ ਵੀ ਆ ਰੀਲ ਵੈਸੇ, ਜੇ ਆਪਾਂ ਕਰੀਬੀ ਦੇਖੀਏ। ਦੂਰਬੀਨ, ਗਜ਼ਬ ਦਾ ਪੁਰਾਣਾ ਸਮਾਨ, ਤਰ੍ਹਾਂ ਤਰ੍ਹਾਂ ਦੇ ਜਾਰ, ਲੱਕੜ ਦੀਆਂ ਆਕ੍ਰਿਤੀਆਂ, ਝਰਨੀਆਂ ਵੀ ਦੇਖੋ ਨਜ਼ਰ ਆਉਂਦੀਆਂ। ਦੀਵਾ।
ਉਹ ਟੱਲੀ ਹੋਈ ਨੀ ਸ਼ਾਹਰੁਖ ਖਾਨ ਨੇ ਲਈ ਸੀ ਫਿਲਮ ਦੇ ਵਿੱਚ।
ਵਾਹ ਜੀ ਵਾਹ ਵਾਹ, ਸਿਰਾ ਹੀ ਲੱਗਿਆ। ਦੇਖੋ, ਆਹ ਦੇਖੋ ਕਿੱਦਾਂ ਦੇ ਦੀਵੇ, ਪਤਾ ਨਹੀਂ ਕਿਹੜੇ ਰਾਜੇ ਦੇ ਟਾਈਮ ਦੇ ਵੀ ਉਹ ਹੋ ਸਕਦੇ ਆ। ਬੁੱਧ। ਵਾਹ ਜੀ ਵਾਹ, ਲਾਲਟਨ ਤਾਂ ਮਾਮੂਲੀ ਜਿਹੀ ਨਜ਼ਰ ਆਉਂਦੀ ਹੈ ਵੀ 200-300 ਸਾਲ ਪੁਰਾਣੀ ਹੋਣੀ ਹੈ। ਜੰਗ ਜੰਗ ਜੰਗ।
ਆ ਜਾ ਜੀ। ਵਾਹ ਜੀ ਵਾਹ। ਖੇਤੀਬਾੜੀ ਨਾਲ ਸੰਬੰਧਿਤ ਸਮਾਨ ਤੁਸੀਂ ਦੇਖ ਸਕਦੇ, ਇੱਕ ਆਰਾ, ਘਾਹ ਘੂਹ ਵੱਢਣ ਦੇ ਲਈ ਗੋਟੀਆਂ। ਵਾਹ ਜੀ ਵਾਹ। ਦੇਖੋ ਕੋਲਿਆਂ ਵਾਲੀ ਪ੍ਰੈਸ ਇੱਕ ਵਾਰ ਫੇਰ ਤੋਂ ਆਹ ਤੁਹਾਨੂੰ ਦਿਖਾ ਰਹੇ ਹਾਂ। ਡਰਿੱਲਾਂ ਪਈਆਂ, ਕੈਮਰੇ ਜਿਹਦੇ ਵਿੱਚ ਰੀਲਾਂ ਪੈਂਦੀਆਂ ਸੀ ਕਿਸੇ ਟਾਈਮ ਦੇ। ਵੈਨ ਦੇ ਵਿੱਚ ਹਜੇ ਹੋਰ ਬਹੁਤ ਸਮਾਨ ਇਹਨੇ ਭਰਿਆ ਹੋਇਆ।
ਮਾਡਰਨ। ਮਾਡਰਨ ਲੈਂਟਰਨ ਆ, ਸੋਲਰ ਦੀ ਬਣਾਈ ਹੋਈ ਹੈ।
ਆਹ ਲਾਲਟਨ ਜੇ ਆਪਾਂ ਦੇਖੀਏ, ਸੋਲਰ ਨਾਲ ਚੱਲਣ ਵਾਲੀ, ਮਾਡਰਨ। ਵਾਹ ਜੀ ਵਾਹ। ਆਹ ਹੁੱਕੇ ਵੀ ਤੁਸੀਂ ਦੇਖ ਸਕਦੇ ਆ। ਖੇਤੀਬਾੜੀ ਨਾਲ ਸੰਬੰਧਿਤ ਸਮਾਨ ਤੁਸੀਂ ਦੇਖ ਸਕਦੇ, ਇੱਕ ਆਰਾ, ਘਾਹ ਘੂਹ ਵੱਢਣ ਦੇ ਲਈ ਗੋਟੀਆਂ। ਵਾਹ ਜੀ ਵਾਹ। ਦੇਖੋ ਕੋਲਿਆਂ ਵਾਲੀ ਪ੍ਰੈਸ ਇੱਕ ਵਾਰ ਫੇਰ ਤੋਂ ਆਹ ਤੁਹਾਨੂੰ ਦਿਖਾ ਰਹੇ ਹਾਂ। ਡਰਿੱਲਾਂ ਪਈਆਂ, ਕੈਮਰੇ ਜਿਹਦੇ ਵਿੱਚ ਰੀਲਾਂ ਪੈਂਦੀਆਂ ਸੀ ਕਿਸੇ ਟਾਈਮ ਦੇ। ਵੈਨ ਦੇ ਵਿੱਚ ਹਜੇ ਹੋਰ ਬਹੁਤ ਸਮਾਨ ਇਹਨੇ ਭਰਿਆ ਹੋਇਆ।
ਮਾਡਰਨ। ਮਾਡਰਨ ਲੈਂਟਰਨ ਆ, ਸੋਲਰ ਦੀ ਬਣਾਈ ਹੋਈ ਹੈ।
ਆਹ ਲਾਲਟਨ ਜੇ ਆਪਾਂ ਦੇਖੀਏ, ਸੋਲਰ ਨਾਲ ਚੱਲਣ ਵਾਲੀ, ਮਾਡਰਨ। ਵਾਹ ਜੀ ਵਾਹ। ਆਹ ਹੁੱਕੇ ਵੀ ਤੁਸੀਂ ਦੇਖ ਸਕਦੇ ਆ। ਤੰਗਲੀ ਵੀ ਦੇਖ ਸਕਦੇ ਆ। ਪੰਜਾਲੀਆਂ ਵੀ ਇਹ ਆ ਨਜ਼ਰ ਆਉਂਦੀਆਂ, ਬਹੁਤ ਪੁਰਾਣੀਆਂ ਹੋ ਸਕਦੀਆਂ ਬਹੁਤ। ਆਹ ਗੱਡੇ ਦਾ ਪੁੜ ਵੀ ਪਿਆ, ਪੜੂਆ, ਆਰੀ।
ਬਹੁਤ ਦੂਰ ਬਾਹਲੀਆਂ ਪੁਰਾਣੀਆਂ ਵੀ ਹੈ ਬਈ ਆ। ਸਿਰਾ ਹੀ ਲੱਗਿਆ ਪਿਆ। ਹਾਂ ਹਾਂ, ਫਾਈਨ। ਬਹੁਤ ਪੁਰਾਣਾ ਸਮਾਨ। ਦੇਖੋ ਆ ਘੜੀ, ਪਤਾ ਨਹੀਂ ਕਿਹੜੇ ਸੰਨ ਦੀ ਹੋਣੀ ਹੈ। ਆਹ ਦੇਖੋ ਹੁੱਕਾ। ਗਜ਼ਬ ਦੀਆਂ ਪੁਰਾਣੀਆਂ ਆਈਟਮਾਂ।
Die kostet 15.
Antique ਜਿਹੜੀਆਂ ਉਹ ਚੀਜ਼ਾਂ ਹੈਗੀਆਂ। ਉਹ ਵੀ ਲਿਆ ਦੇ।